ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਤੁਸੀਂ ਸੁਣ ਰਹੇ ਹੋ ਲਗਾਤਾਰ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ ਸੱਤਵਾਂ ਭਾਗ ਸੁਣੋਗੇ। ਰਾਜਬੰਸ ਦੇ ਕੰਨਾਂ ਵਿੱਚ ਜਦ ਇਹ ਬੋਲ ਪਏ ਤਾਂ ਉਸ ਨੂੰ ਬੜਾ ਮਹਿਸੂਸ ਹੋਇਆ ਕਿ ਪੂਨਮ ਨੂੰ ਸੁਣ ਗਿਆ ਹੋਇਆ ਤਾਂ। ਭਾਬੀ, ਇਹ ਮੇਰੀ ਸਿੰਘਣੀ, ਇਹ ਰੂਪ ਦੀ ਸਹੇਲੀ ਭੈਣ। ਕੰਤ ਨੇ ਕਿਸੇ ਹੋਰ ਦੇ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ। ਰੂਪ, ਤੂੰ ਸਾਰਿਆਂ ਨੂੰ ਪਹਿਲਾਂ ਨਹੀਂ ਸੀ ਦੱਸਣਾ ਕਿ ਮੇਰੀ ਸਹੇਲੀ ਵੀ ਆ ਰਹੀ ਹੈ, ਇਹ ਹੋਰ ਹੀ ਕੁਛ ਬੋਲੀ ਜਾਂਦੇ ਐ। ਪੂਨਮਜੀਤ ਨੇ ਰੂਪ ਦੇ ਕੰਨ ਖਿੱਚਦਿਆਂ ਕਿਹਾ। ਪੂਨਮ ਦੇ ਕੰਨਾਂ ਤੱਕ ਲਾਲ ਸੂਹੀ ਰੰਗਤ, ਉਹਦੀ ਸ਼ਰਮ ਨਾਲ ਪਾਈ ਨੀਵੀਂ ਨੇ ਪਤਾ ਨਹੀਂ ਹੋਰ ਕਿੰਨਾ ਕੁ ਕੁਝ ਕਹਿ ਦਿੱਤਾ। ਪਹਿਲਾਂ ਟਿੱਬੀ ਵਾਲੇ ਆਤਮੇ ਦਾ ਕਮੈਂਟ ਤੇ ਹੁਣ ਕੁਸਲੇ ਵਾਲੀ ਭਾਬੀ ਦੀ ਕਹੀ ਗੱਲ ਨੇ ਸ਼ਾਇਦ ਰਾਜ ਦੇ ਦਿਲ ਵਿੱਚ ਕੋਈ ਚੰਗਿਆੜੀ ਧੁਖਣ ਲਾ ਦਿੱਤੀ ਸੀ। ਪੂਨਮ ਵੀ ਸ਼ਾਇਦ ਸੋਚ ਰਹੀ ਸੀ ਕਿ ਕੀ ਲੋੜ ਸੀ ਆਉਣ ਦੀ, ਐਵੇਂ ਬਸ। ਕਸ਼ਮਕਸ਼ ਦੇ ਇਹ ਪਲ ਉਹਦੀ ਸੁੱਧ-ਬੁੱਧ ਗੁਆ ਰਹੇ ਸਨ। ਸਭ ਨੇ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਤੋਂ ਬਾਅਦ ਕੁਲਵੰਤ, ਮੇਲੋ ਤੇ ਰੂਪ ਉਹ ਕਮਰਾ ਵੇਖਣ ਚਲੇ ਗਏ ਜਿੱਥੇ ਰੂਪ ਦਾ ਟਿਕਾਣਾ ਹੈ। ਭੂਆ ਦੀ ਪੋਤੀ ਰੂਪ ਦੇ ਸਕੂਲ ਵਿੱਚ ਹੀ ਪੜ੍ਹਦੀ ਹੈ, ਉਹ ਉਹਦੇ ਨਾਲ ਹੀ ਰਹਿੰਦੀ ਹੈ। ਰਾਜਦੀਪ ਰਾਜਦੀਪ ਵਿੱਚੋਂ ਫਲ ਕੱਢ ਲਿਆਇਆ। ਦੋ ਕੁ ਕਿੱਲੋ ਦੀ ਘਿਓ ਦੀ ਪੀਪੀ ਵੀ ਹੈ। ਵੇ ਪੁੱਤ, ਤੁਸੀਂ ਆਹ ਕੀ ਖੇਚਲ ਕੀਤੀ, ਲੈ ਜਾਓ ਘਿਓ, ਇੱਥੇ ਸਾਡੇ ਛੇ ਮੱਝਾਂ ਤਾਂ ਦੁੱਧ ਦਿੰਦੀਆਂ ਨੇ, ਦੁੱਧ ਘਿਓ ਤਾਂ ਸਾਡੀਆਂ ਵਹੁਟੀਆਂ ਤੋਂ ਸਾਂਭਿਆ ਨਹੀਂ ਜਾਂਦਾ। ਭੂਆ ਬੋਲੀ। ਉੱਥੇ ਅਸੀਂ ਵੀ ਕਿੰਨੇ ਕੁ ਜਣੇ ਆਂ, ਮੱਝਾਂ ਤਿੰਨ ਐ, ਕੁਲਵੰਤ ਬੋਲਿਆ। ਦੁਪਹਿਰ ਦੀ ਰੋਟੀ ਖਾ ਕੇ ਤੁਰਨ ਲੱਗੇ ਤਾਂ ਭੂਆ ਨੇ ਕਿਹਾ, ਰਾਜ, ਮੇਲਾ ਤਾਂ ਝੁਨੀਰ ਦਾ ਲੱਗ ਹਟਿਆ, ਪਰ ਭਾਈ ਸੁੱਖ ਜ਼ਰੂਰ ਸੁੱਖ ਲਿਓ, ਖੁੱਲ੍ਹੇ ਦਿਨ ਹੀ ਸਹੀ। ਭੂਆ, ਉੱਥੇ ਰੌਣਕ ਤਾਂ ਕੋਈ ਹੋਣੀ ਨਹੀਂ, ਸੁੱਖ ਮਨ ਵਿੱਚ ਸੁੱਖ ਲਾਂਗੇ, ਲਾ ਕੇ ਆਉਂਦੇ ਸਾਲ ਸਹੀ। ਰਾਜ ਨੇ ਪਤਾ ਨਹੀਂ ਕਿਹੀ ਸੱਧਰ ਨਾਲ ਕਿਹਾ, ਚੱਲ ਪੁੱਤ ਐਂ ਸਹੀ। ਚਾਰ ਕੁ ਵਜੇ ਵਾਪਸੀ ਹੋ ਗਈ। ਭੂਆ ਨੇ ਸਭ ਦਾ ਕੱਪੜਿਆਂ ਨਾਲ ਮਾਣ ਤਾਣ ਕੀਤਾ। ਮੇਲੋ ਵੀ ਭੂਆ ਲਈ ਸੂਟ ਲੈ ਕੇ ਆਈ ਸੀ। ਪੂਨਮ ਨੂੰ ਵੀ ਬਰਾਬਰ ਦਿੱਤੇ। ਪੂਨਮ ਨੇ ਬੜੀ ਵਾਰ ਨਾਂਹ ਕੀਤੀ। ਜੇ ਇਹੋ ਜਿਹੀਆਂ ਰਸਮਾਂ ਨਾ ਹੋਣ ਤਾਂ ਸਮਾਜ ਵਿੱਚ ਮਹਿਕ ਤੇ ਟਹਿਕ ਨਹੀਂ ਰਹਿੰਦੀ। ਇਹਨਾਂ ਰਸਮ ਨਿਭਾਉਂਦਿਆਂ ਇਹ ਵਰਤਾਰਾ ਬਹੁਤ ਕੁਦਰਤੀ ਲੱਗਦਾ ਹੈ। ਰਸਮਾਂ ਪੁਰਾਣੇ ਰਾਹਾਂ ਨੂੰ ਹੋਰ ਪਕੇਰਾ ਕਰ ਦਿੰਦੀਆਂ ਨੇ। ਇਹ ਪਖੰਡ ਨਹੀਂ ਲੱਗਦੀਆਂ, ਸਗੋਂ ਇਹ ਤਾਂ ਰੂਹ ਨੂੰ ਰੁਸ਼ਨਾ ਦਿੰਦੀਆਂ ਨੇ। ਟਿੱਬੀ ਪਿੰਡ ਦੇ ਮੋੜ ਤੇ ਆਤਮਾ ਗੇੜੇ ਕੱਢ ਰਿਹਾ ਸੀ। ਮੈਂ ਜੀਪ ਦੇ ਟਾਇਰ ਵੀਹ ਵਾਰੀ ਵੇਖ ਕੇ ਗਿਆ ਕਿ ਕਿਤੇ ਲੰਘ ਤਾਂ ਨਹੀਂ ਗਏ। ਆ ਜਾਓ ਫਿਰ, ਚਰਨ ਪਾਓ, ਜਾਓ ਸਾਡੀ ਕੁਟੀਆ 'ਚ, ਨਾਲੇ ਰਾਜੇ ਤੇਰੇ ਨਾਲ ਰਾਇ ਕਰਨੀ ਸੀ। ਆਤਮੇ ਨੇ ਮੱਲੋ ਮੱਲੀ ਗੱਡੀ ਰੋਕ ਕੇ ਕਿਹਾ, ਚੱਲ ਮਿੱਤਰਾ, ਅੱਜ ਤੂੰ ਸਾਡਾ ਔਖਾ ਹੀ ਖਹਿੜਾ ਛੱਡੇਂਗਾ। ਰੂਪ ਤੇ ਜਸਮੇਲ ਅੰਦਰ ਚਲੀਆਂ ਗਈਆਂ। ਰਾਜ ਤੇ ਕੁਲਵੰਤ ਬਰਕੈਨਾਂ ਹੇਠ ਬੈਠ ਗਏ। ਕਈ ਦਰਖਤ ਲਾ ਰੱਖੇ ਸਨ। ਦਰਵਾਜ਼ੇ ਜਿੰਨੀ ਛਾਂ ਬਣੀ ਹੋਈ ਸੀ। ਆਤਮਾ ਪਾਣੀ ਲੈ ਕੇ ਆ ਗਿਆ। ਹਾਂ ਦੱਸ, ਕੀ ਗੱਲ ਕਰਨੀ ਹੈ? ਦੱਸਦੇ ਆਂ, ਆਤਮੇ ਨੇ ਕਿਹਾ।
ਜੱਸ ਮਿਲਣ ਲਈ ਫਿਰ ਆ ਗਈ। "ਬਾਈ, ਸਤਿ ਸ੍ਰੀ ਅਕਾਲ, ਨਾਲੇ ਥੋਡਾ ਧੰਨਵਾਦ ਮੁੜ ਕੇ ਫਿਰ ਆਉਣ ਦਾ।" "ਆਤਮੇ ਦਾ ਧੰਨਵਾਦ ਕਰ, ਨਹਿਰ ਦੀ ਪਟੜੀ 'ਤੇ ਗੇੜੇ ਕੱਢੀ ਜਾਂਦਾ ਸੀ।" "ਸੱਚ? ਚੱਲ ਬਾਈ, ਵਧੀਆ ਲੱਗਦਾ ਹੈ। ਅੱਜ ਰਾਤ ਰਹੋ, ਸਵੇਰੇ ਜਾਂਦੇ ਰਹਿਓ।" "ਨਹੀਂ ਭੈਣ, ਸਵੇਰ ਤਾਂ ਸਭਨਾਂ ਨੇ ਡਿਊਟੀਆਂ 'ਤੇ ਜਾਣਾ ਹੈ।" ਆਤਮੇ ਨੇ ਕੋਈ ਨੌਕਰੀ ਨਹੀਂ, ਬੱਸ ਸਟੇਜਾਂ ਹੀ ਕਰਦਾ ਹੈ। ਐਂਕਰ ਬੜਾ ਤਕੜਾ ਹੈ। ਬੇਬੇ ਉਹਨਾਂ ਕੋਲ ਹੀ ਬੈਠੀ ਸੀ। ਛੋਟੀ ਭੈਣ ਨੇ ਕੋਰੇ ਘੜੇ ਦੇ ਪਾਣੀ ਨਾਲ ਨਿੰਬੂ ਪਾਣੀ ਪਿਆਇਆ, ਜੋ ਕਿ ਅੰਮ੍ਰਿਤ ਨਾਲੋਂ ਵੱਧ ਸੀ। ਹੁਣ ਸਭ ਘਰ ਨੂੰ ਤੁਰ ਪਏ। "ਪੂਨਮ ਨੂੰ ਇਹਦੇ ਘਰ ਛੱਡ ਆ ਭਾਬੀ," ਰਾਜ ਨੇ ਆਉਣ ਸਾਰ ਕਿਹਾ। "ਧਾਰਾਂ ਕੱਢ ਕੇ ਰੋਟੀ ਖੁਆ ਕੇ ਫਿਰ ਛੱਡ ਕੇ ਆਊਂਗੀ। ਜੇ ਹਨੇਰਾ ਹੋ ਗਿਆ ਤਾਂ ਤੂੰ ਮੇਰੇ ਨਾਲ ਚੱਲੀਂ," ਅਜਮੇਰ ਭਾਬੀ ਨੇ ਰਾਜ ਨੂੰ ਕਿਹਾ। "ਪੂਨਮ, ਲਿਟਰੇਚਰ ਦਾ ਸ਼ੌਕ ਹੈ ਤਾਂ ਲੈ ਬਈ ਜਾਇਆ ਕਰ, ਬੜਾ ਕੁਝ ਪਿਆ ਹੈ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ।" "ਕੀ ਹੈ ਤੁਹਾਡੇ ਕੋਲ?" "ਸਾਰਾ ਪਾਸ਼, Amrita, Kamal, Shiv, Jagtar, Shelley, Keats, Thomas Hardy. Hindi ਦੀਆਂ ਕਿਤਾਬਾਂ ਚਾਹੀਦੀਆਂ ਹਨ ਤਾਂ ਕਾਲਜ ਦੀ ਲਾਇਬ੍ਰੇਰੀ ਵਿੱਚ ਬਹੁਤ ਪਈਆਂ ਨੇ, ਲਿਆ ਦੇਵਾਂਗਾ।" "ਮੈਨੂੰ ਤਾਂ ਬਹੁਤ ਸ਼ੌਕ ਹੈ ਪੜ੍ਹਨ ਦਾ। ਨਾਲੇ ਮੇਰੀ ਜੌਬ ਵਿੱਚ ਐਨਾ ਵਰਕਲੋਡ ਨਹੀਂ ਹੈ। ਮੇਰੇ ਕੋਲ ਸਮਾਂ ਬਹੁਤ ਹੈ। ਰੋਟੀ ਮੈਂ ਬਣਾਉਂਦੀ ਨਹੀਂ, ਬਣੀ ਬਣਾਈ ਮਿਲਦੀ ਹੈ," ਪੂਨਮ ਨੇ ਕਿਹਾ। "ਬਹੁਤ ਵਧੀਆ, ਪੜ੍ਹਿਆ ਕਰ। ਮੈਂ ਤੈਨੂੰ ਬਿਨ ਮੰਗੇ ਰਾਏ ਦਿੰਦਾ ਹਾਂ ਕਿ ਜੇ ਤੂੰ ਬੀ ਏ ਹੈਂ ਤਾਂ ਛੁੱਟੀ ਲੈ ਕੇ ਨੌਂ ਮਹੀਨੇ 'ਚ ਬੀ ਐਡ ਕਰ ਲੈ, ਮੈਰਿਟ ਹੈ ਮੈਰਿਟ ਹੈਗੀ ਏ ਤਾਂ।" "ਮੈਂ ਵੀ ਇਹੋ ਸੋਚਦੀ ਹਾਂ, ਕਿਉਂਕਿ ਗ੍ਰੈਜੂਏਸ਼ਨ ਡਿਪਾਰਟਮੈਂਟ ਵਿੱਚ ਤਾਲਮੇਲ ਤੇ ਤਰੱਕੀ ਦੇ ਬਹੁਤ ਮੌਕੇ ਹਨ। ਇੱਥੇ ਇਕੱਲਾ ਸਟਾਫ਼ ਮੈਂਬਰਾਂ ਦੀ ਕੰਧਾਂ ਨਾਲ ਗੱਲਾਂ ਕਰੇ।" ਪੂਨਮਜੀਤ ਵੀ ਇਕੱਲਤਾ ਤੋਂ ਅੱਕ ਗਈ ਲੱਗਦੀ ਸੀ। ਪੂਨਮ, ਜਿਹੜਾ ਵੀ ਇਹਦੇ ਕੋਲ ਆਉਂਦਾ, ਇਹਨੂੰ ਕਹਿ ਦਿੰਦਾ, ਹੋਰ ਪੜ੍ਹ, ਕਿਤਾਬਾਂ ਬਿਨਾਂ ਕੁਛ ਨਹੀਂ ਖਰੀਦਣਾ। ਕੱਪੜਿਆਂ ਉੱਤੇ ਪੈਸੇ ਬਹੁਤ ਘੱਟ ਲਾਉਂਦਾ ਹੈ। ਐਡੇ ਵੱਡੇ ਕਾਲਜ ਪੜ੍ਹਾਉਂਦਾ, ਤੂੰ ਪੂਰੀ ਟੌਹਰ ਨਾਲ ਜਾਇਆ ਕਰ। ਅਜਮੇਰ ਨੇ ਕਿਹਾ। "ਕਮਲੀਏ ਜਈਏ, ਮੇਰੀਏ ਭਾਬੀਏ, ਤੂੰ ਤਾਂ ਕਰਮਾਂ ਵਾਲੀ ਏਂ। ਨਾ ਤੇਰੇ ਦਿਓਰ ਵਰਗੇ ਕੋਈ ਕੱਪੜੇ ਪਾਉਂਦਾ, ਨਾ ਕਿਸੇ ਦੇ ਦੀਆਂ ਦੋ ਚੰਨ ਵਰਗੀਆਂ ਭਰਜਾਈਆਂ ਨੇ।" "ਮੈਨੂੰ ਤਾਂ ਪਤਾ ਹੀ ਅੱਜ ਲੱਗਿਆ, ਪਰ ਤੈਨੂੰ ਪਤਾ ਉਦੋਂ ਲੱਗੂ ਜਦੋਂ ਵਿਆਹਿਆ ਗਿਆ। ਇਹ ਕਿਤਾਬਾਂ ਨਹੀਂ ਖਰੀਦੀਆਂ ਖਰੀਦੀਆਂ ਜਾਣੀਆਂ ਬੀਬੀ। ਰਜਿਸਟਰ ਲਾਇਆ ਵਿਆ ਲਾਇਬ੍ਰੇਰੀ ਵਾਂਗੂੰ ਸੱਚੀ ਧਰਮ ਨਾਲ।" ਮੇਲੋ ਨੇ ਵੀ ਦੁੱਧ ਦੀ ਬਾਲਟੀ ਕੰਧੋਲੀ 'ਤੇ ਧਰਦਿਆਂ ਕਿਹਾ। ਅਜਮੇਰ ਦਾ ਮਨ ਹੁੰਦਾ ਕਿ ਜਦੋਂ ਕਾਲਜਾਂ ਤੋਂ ਰਾਜ ਆਵੇ ਤਾਂ ਸਾਰਿਆਂ ਵਿੱਚ ਬੈਠ ਕੇ ਗੱਪਾਂ-ਸ਼ੱਪਾਂ ਮਾਰੇ, ਪਰ ਰਾਜ ਤਾਂ ਕਾਲਜ ਤੋਂ ਸਿੱਧਾ ਬੈਠਕ 'ਚ ਜਾਂ ਖੇਤ। ਪ੍ਰੋਫੈਸਰ ਰਾਜ। ਹੁਣ ਤੁਸੀਂ ਦੋਵੇਂ ਭਾਬੀਆਂ ਦਾ ਮਨੋਵਿਗਿਆਨਕ ਪੱਖ ਸਮਝੋ। ਮੈਂ ਬੋਲਣ ਦੀ ਗੁਸਤਾਖੀ ਕਰ ਸਕਦੀ ਹਾਂ। "ਹਾਂ ਹਾਂ, ਬੋਲ," ਰਾਜ ਨੇ ਕਿਹਾ। "ਮਤਲਬ ਕਿ ਤੁਹਾਨੂੰ ਹਰ ਰੋਜ਼ ਘਰ ਵਿੱਚ ਇੱਕ ਘੰਟਾ ਜ਼ਰੂਰ ਦੇਣਾ ਪਵੇਗਾ। ਬੇਜੀ ਵੀ ਚਾਹੁੰਦੇ ਹਨ ਉਹਨਾਂ ਦਾ ਬੇਟਾ ਬੈਠੇ ਦੁੱਖ-ਸੁੱਖ ਕਰੇ। ਵੱਡੇ ਬਾਈ ਦੀਆਂ ਤਾਂ ਜ਼ਿੰਮੇਵਾਰੀਆਂ ਹੀ ਬਹੁਤ ਨੇ। ਵਾਹੀ ਦਾ ਐਡਾ ਜੁਗਾੜ ਹੈ, ਕੁਲਵੰਤ ਬਾਈ ਆਉਂਦਾ ਪੰਜ ਦਿਨਾਂ ਬਾਅਦ ਹੈ। ਦੇ ਲੈ ਕੇ ਤੁਹਾਡੇ ਕੋਲ ਟਾਈਮ ਹੈ। ਤੁਸੀਂ ਆਪਣੇ ਰੀਡਿੰਗ ਰੂਮ ਵਿੱਚ ਔਰਤਾਂ ਕੀ ਕਰਨ? ਕਦੇ ਆਪਣੇ ਪਸੰਦ ਦੀ ਚੀਜ਼ ਬਣਾਵੋ, ਰਸੋਈ ਦੇਖੋ, ਬੇਜੀ ਦੀ ਦਵਾਈ ਪੁੱਛੋ ਹੈ ਕਦੇ?"
ਕਿਉਂਕਿ ਪਤਾ ਹੈ ਤੁਹਾਨੂੰ ਕਿ ਦੋਵੇਂ ਘਰ ਖਿੱਚੀ ਫਿਰਦੀਆਂ ਨੇ। ਇਹ ਅਜੇ ਉਲਝੀਆਂ ਨੇ, ਜਿੱਦਣ ਰੌਣੇ-ਭੌਣੇ ਆ ਗਏ, ਫੇਰ ਵੇਖਿਓ ਬਰਾਬਰ ਲੋਰੀਆਂ ਦੇਣੀਆਂ ਪੈਣਗੀਆਂ। ਨਾਲੇ ਇਹ ਤਾਂ ਸਤਜੁਗੀ ਭਰਜਾਈਆਂ ਨੇ, ਜਿੱਦਣ ਖੁੱਭ ਗਈ ਵੱਢਣਗੀਆਂ ਵੀ ਇਹ ਹੀ। ਐਨਾ ਕਿਹਾ ਗਿਆ, ਮੁਆਫ਼ ਕਰਨਾ, ਮੇਰ ਬਾਹਲੀ ਘਰ ਉੱਤੇ ਕਰੀ ਬੈਠੀ ਹਾਂ। ਬੜੀਆਂ ਪਤੇ ਦੀਆਂ ਗੱਲਾਂ ਦੱਸੀਆਂ ਪੂਨਮ ਨੇ। ਤੁਸੀਂ ਮਰਦ ਪਤਾ ਨਹੀਂ ਕਿਉਂ ਨਹੀਂ ਸਮਝਦੇ। ਇਹ ਨਹੀਂ ਕਿ ਤੁਸੀਂ ਅਮੋੜ ਹੈ, ਬੱਸ ਇੱਕ ਸਤਿਕਾਰਤ ਨੇੜਤਾ ਔਰਤ ਨਾਲ ਜ਼ਰੂਰ ਬਣਾ ਕੇ ਰੱਖੋ। ਤੁਹਾਡਾ ਕਾਲਜ ਵਿੱਚ ਵੀ ਇਹੀ ਹਾਲ ਹੋਵੇਗਾ। ਨਹੀਂ ਤਾਂ ਹੁਣ। ਜੀ ਫ਼ਿਲਾਸਫ਼ਰ ਸਾਹਿਬਾ। ਨਹੀਂ ਤਾਂ ਹੁਣ ਕੀ? ਫੇਰ ਸਹੀ ਕਦੇ। ਬੀਬੀ, ਊਂ ਤਾਂ ਸਾਡੀ ਬਥੇਰੀ ਰੇਲ ਬਣਾਉਂਦਾ ਹੈ। ਇਹਦੇ ਨਾਂ ਕਾਲਜ ਵਿੱਚ ਐਨ ਐਸ ਐਸ ਦਾ ਕੈਂਪ ਲੱਗਿਆ ਹੋਇਆ ਸੀ। ਇਹਦੀ ਰਾਤ ਦੀ ਡਿਊਟੀ ਹੁੰਦੀ ਸੀ। ਦਿਨੇ ਇਹ ਘਰੇ ਆ ਜਾਂਦਾ। ਇੱਕ ਦਿਨ ਕਹਿੰਦਾ, ਅੱਜ ਤਾਂ ਮੈਂ ਰੋਟੀ ਲੈ ਕੇ ਜਾਣੀ ਹੈ। ਸਾਢੇ ਤਿੰਨ ਹੋ ਗਏ, ਚਾਰ ਵਜੇ ਬੱਸ ਜਾਣੀ ਹੈ ਤੇ ਮੋਟਰਸਾਈਕਲ 'ਤੇ ਨਹੀਂ ਜਾਣਾ। ਅਸੀਂ ਤਾਂ ਦੋਵਾਂ ਭੈਣਾਂ ਨੇ ਚੁਰ 'ਚ ਸੁੱਟਿਆ ਬਾਲਣ, ਆਟਾ ਗੁੰਨ੍ਹਿਆ ਤੇ ਘਿਓ ਦੇ ਹੱਥ ਲਾ ਲਾ ਕੇ ਪੇੜੇ ਕੀਤੇ ਤੇ ਪਰੌਂਠੇ ਬਣਾ ਦਿੱਤੇ। ਜਾਂਦਾ ਹੋਇਆ ਨਿੰਮ ਪਿੱਪਲ ਹੇਠ ਰੱਖ ਗਿਆ। ਆਥਣ ਨੂੰ ਜਦ ਕਾਲਜ ਤੋਂ ਰੂਪ ਆਈ ਤਾਂ ਪਰੌਂਠੇ ਚੁੱਕੀ ਆਵੇ। ਦੂਜੇ ਦਿਨ ਬੇਜੀ ਨੇ ਪੁੱਛਿਆ ਕਿ ਪੁੱਤ, ਤੂੰ ਪਰੌਂਠੇ ਭੁੱਲ ਗਿਆ ਸੀ? ਕਹਿੰਦਾ, ਨਹੀਂ ਬੇਬੇ, ਪੂਹਲੇ ਵਾਲਿਆਂ ਦੀ ਫੁਰਤੀ ਵੇਖਣੀ ਸੀ, ਰੋਟੀਆਂ ਤਾਂ ਉੱਥੇ ਬਥੇਰੀਆਂ। ਕੋਈ ਨਹੀਂ, ਤੇਰੇ ਆਲੀ ਦੀ ਫੁਰਤੀ ਅਸੀਂ ਵੇਖਾਂਗੀਆਂ, ਮੈਂ ਕਿਹਾ। ਪੂਨਮ, ਹੋਰ ਗੱਲ ਸੁਣ ਲੈ, ਪੂਹਲੇ ਵਾਲਿਆਂ ਦੀ ਫੁਰਤੀ ਅਸੀਂ ਵਿਆਹੁਣ ਤਾਂ ਗਏ ਹਰਬੰਸ ਬਾਈ ਨੂੰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਜਮੇਰ ਭਾਬੀ ਬਹੁਤ ਚੰਗੀ ਹੈ। ਵਿਚੋਲਾ ਬਾਪੂ ਜੀ ਨੂੰ ਕਹਿੰਦਾ, ਕੁੜੀ ਵਧੀਆ ਪਾਠਣ ਹੈ। ਫੁਰਤੀ ਵੇਖ ਕੇ ਇੱਕ ਤਾਰੀਖ਼ ਵਿੱਚ ਦੋ ਵਿਆਹ ਕਰ ਦਿੱਤੇ ਤੇ ਛੋਟੀ ਦੇ ਕੰਤ ਨੂੰ ਨੰਦ ਪੜ੍ਹਾ ਦਿੱਤੇ। ਕੰਤ ਵੀ ਵਿਆਹਿਆ ਗਿਆ। ਮੇਲੋ ਭਾਬੀ ਉਦੋਂ ਬੀ ਏ ਦੇ ਪਹਿਲੇ ਸਾਲ ਵਿੱਚ ਸੀ। ਦੋ ਸਾਲ ਮੈਂ ਕਾਲਜ ਨਹੀਂ ਛੱਡਣ ਦਿੱਤਾ। ਹੁਣ ਇਹ ਗ੍ਰੈਜੂਏਟ ਹੈ। ਰਾਜ ਨੇ ਬੜਾ ਵਧੀਆ ਮਾਹੌਲ ਬਣਾ ਦਿੱਤਾ। ਸਾਰੇ ਤਾੜੀਆਂ ਮਾਰ ਕੇ ਹੱਸੀ ਗਏ। ਹੱਸਣਾ ਤਾਂ ਰੂਹ ਦੀ ਖੁਰਾਕ ਹੈ। ਪੂਨਮ ਨੂੰ ਰੋਟੀ ਖਵਾ ਕੇ ਛੋਟੇ ਜਿਹੇ ਡੋਲੂ 'ਚ ਦੁੱਧ ਪਾ ਲਿਆ ਤੇ ਅਜਮੇਰ ਤੇ ਰਾਜ ਦੋਵੇਂ ਛੱਡਣ ਤੁਰ ਪਏ। ਵਾਪਸ ਆ ਕੇ ਅਜਮੇਰ ਨੇ ਘਰ ਆ ਕੇ ਸਭ ਨੂੰ ਰੋਟੀ ਫੜਾਈ। ਸਾਰੇ ਇਕੱਠੇ ਹੀ ਬੈਠੇ ਸਨ, ਪਰ ਰਾਜ ਆਪਣੇ ਕਮਰੇ ਵਿੱਚ ਸੀ। ਆਪਾਂ ਚਾਰੇ ਇਕੱਠੇ ਹੀ ਆਂ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਅਜੇ ਆਪਣੇ ਹੀ ਹੈ ਗੱਲ। ਦੱਸ ਤਾਂ ਸਹੀ ਲਾਣੇਦਾਰਨੀਏ, ਹਰਬੰਸ ਬੋਲਿਆ।